ਮੋੜੇ ਚੈਨਲ ਦੇਖੀਂ ਜੀ ਕਾਂਗਰਸ ਨਹੀਂ ਆਉਂਦੀ ਜ਼ਿੰਦਗੀ ਜੀ ਇਹ ਭੁੱਲ ਜੋ ਜੀ ਪੰਜਾਬ ਦੇ ਵਿੱਚ ਨਾ ਕਾਂਗਰਸ ਆ ਜਿਵੇਂ ਹਰਿਆਣਾ ਚ ਆ ਰਹੀ ਸੀ ਨਾ ਕਾਂਗਰਸ ਵੀ ਬਣ ਗਈ ਸਰਕਾਰ ਮੈਮ ਮੁੱਖ ਮੰਤਰੀ ਮੈਮ ਮੁੱਖ ਮੰਤਰੀ ਇੱਥੇ ਵੀ ਕਈ ਮੁੱਖ ਮੰਤਰੀ ਤੁਰੇ ਫਿਰਦੇ ਨੇ ਪੰਜਾਬ ਦੇ ਵਿੱਚ ਨਹੀਂ ਕਾਂਗਰਸ ਆਉਂਦੀ ਇਹ ਇਹ ਕਨਫਰਮ ਹੈ ਨਾ ਤਾਂ ਕੋਈ ਕਾਂਗਰਸ ਦਾ ਮੂੰਹ ਲਾ ਰਿਹਾ ਜੀ ਨਾ ਹੀ ਕਿਸੇ ਹੋਰ ਕੋਈ ਪਾਰਟੀ ਨੂੰ ਲਾ ਰਿਹਾ ਜੀ ਪਰ ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਜੀ ਉਹਦੀ ਤਾਂ ਬੋਲਬਾਣੀ ਇੰਨੀ ਮਾੜੀ ਹੈ ਇਹਨਾਂ ਨੂੰ ਪੁੱਛੋ ਨਾ ਪੁੱਛੋ ਉਹ ਸਾਡੇ ਜਿਹੜੇ ਸੰਜੀਵ ਬਰੋੜਾ ਜੀ ਨੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਜ ਉਹਨਾਂ ਦਾ ਕਿਰਦਾਰ ਇੰਨਾ ਸ਼ਾਨਦਾਰ ਇੰਨੇ ਵਧੀਆ ਸਮਾਸੇਦੀ ਨੇ ਕਿ ਉਹਨਾਂ ਦਾ ਕੀਤਾ ਜਿਹੜਾ ਕੰਮ ਹੈ ਜੀ ਲੋਕ ਆਪ ਕਣਾਉਂਦੇ ਨੇ ਉਹ ਲਲਕੀਰ ਦਾ ਇੱਕ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਉਹਨੇ ਹੱਲ ਕੀਤਾ ਸਿਵਲ ਹਸਪਤਾਲ ਲੁਧਿਆਣਾ ਦੀ ਗੱਲ ਕਰੀਏ ਬਹੁਤ ਹੀ ਬਾਟਮਾਲ ਕੰਮ ਕੀਤਾ ਟਰਾਂਸਫਾਰਮਰ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ ਉਹ ਸਾਰੇ ਲਵਾਤੇ ਉਹਨਾਂ ਨੇ ਸੀਵਰੇਜ ਦੇ ਕਈ ਜਗ੍ਹਾ ਕੰਮ ਜਿਹੜੇ ਆ ਹੋ ਗਏ ਸੋ ਕਹਿਣ ਦਾ ਭਾਵੇਂ ਕੰਮ ਤਾਂ ਪਹਿਲੇ ਚੱਲ ਰਹੇ ਸੀ ਪਰ ਉਹਦੀ ਆ ਕੇ ਰਫਤਾਰ ਜਿਹੜੀ ਹੈ ਉਹ ਸੰਜੀਵ ਅਰੋੜਾ ਜੀ ਦੀ ਆਨ ਕਰਕੇ ਵੱਧ ਗਈ ਹੈ ਪਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਦੀ ਦਿਸ਼ਾ ਨਿਰਦੇਸ਼ ਸਰੀ ਸਾਡੀ ਟੀਮ ਕੰਮ ਕਰ ਰਹੀ ਹੈ ਅਰਬਿੰਦ ਕੇਜੀਵਾ ਸਾਹਿਬ ਕਨਿਸ਼ ਸ਼ਸ਼ੋਧਿਆ ਜੀ ਸਾਡੀ ਸਾਰੀ ਟੀਮ ਜਿਹੜੀ ਉੱਥੇ ਲੱਗੀ ਹੋਈ ਹੈ ਔਰ 19 ਤਰੀਕ ਨੂੰ ਵੋਟਾਂ ਨੇ ਤੇ ਰਿਜ਼ਲਟ ਜਦੋਂ ਆਊਗਾ ਸਾਡੀ ਪਾਰਟੀ ਵੱਡੇ ਫਰਕ ਨਾਲ ਚੋਣ ਜਿੱਤੂਗੀ ਔਰ ਲੁਧਿਆਣਾ ਪੱਛਮੀ ਦੇ ਜਿਹੜੇ ਸੰਜੀਵ अरोड़ा ਜੀ ਜਿਹੜੇ ਸਮਾਸਥਵੀ ਨੇ ਉਹ ਅਗਲੇ ਜਿਹੜੇ ਨੇ ਐਮਐਲਏ ਹੋਣਗੇ ਉੱਥੋਂ ਔਰ ਸਾਡੇ ਪਾਰਟੀ ਨੇ ਅਨਾਉਂਸ ਕੀਤਾ ਸਾਡੀ ਹਾਈ ਕਮਾਂਡ ਅਰਬਿੰਦ ਕੇਜੀਵਾ ਸਾਹਿਬ ਨੇ ਸਾਰੀ ਹਾਈ ਕਮਾਂਡ ਲਿਖੇ ਜਿਵੇਂ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਟ ਦੇ ਵਿੱਚ ਜਗ੍ਹਾ ਮਿਲ ਗਈ ਜਾਨੀ ਕਿ ਉਹ ਕੈਬਨਟ ਦੀ ਸੇਵਾ ਬਣ ਬੀਜਪੀ ਦੀ ਸੀਐਮਪੀਸੀ ਤੇ ਨਾ ਉੱਤਰੀ ਵੀ ਕੋਈ ਆਧਾਰ ਹੀ ਨਹੀਂ ਲੇਗਾ ਉਹ ਤੇਜਰੀਵਾਲ ਦਾ ਇੱਥੇ ਲੈਸੀ ਬੜੀ ਜਾਂਦੇ ਨਹੀਂ ਕੋਈ ਐ ਨਹੀਂ ਕਹਿੰਦੇ ਹੁੰਦੇ ਜਦੋਂ ਦਿੱਲੀ ਚ ਪਹਿਲੀ ਇਲੈਕਸ਼ਨ ਲੜੀ ਨਾ ਸੀਧਾ ਅਧਿਖਸ਼ ਦੇ ਚੱਲ ਹੁਣ ਤਾਂ ਹੈ ਨਹੀਂ ਸੰਸਾਰ ਤੇ ਉਹ ਕਹਿੰਦੇ ਵੀ ਇਹ ਇਹ ਕੌਣ ਲੈਣੀ ਕਿਹਦੇ ਸਾਈਡ 'ਚ ਖੜੇ ਨਾਰੇ ਲਾ ਰਹੇ ਨੇ ਉਹ ਕਹਿੰਦੇ ਵੀ ਆਮ ਪਾਰਟੀ ਵਾਲੇ ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ ਚੀਜ਼ ਤਾਂ ਨਾਲੀ ਨਾਲੀ ਦੇ ਕੀੜੇ ਨੇ ਔਰ ਉਹਨੂੰ ਪਤਾ ਲੱਗਿਆ ਜਦੋਂ ਫਰਾ ਕੇ ਉਹ ਮਾਰਿਆ ਔਰ ਸਰਕਾਰ ਪ੍ਰਚੰਡ ਸਰਕਾਰ ਜਿਹੜੀ ਹੈ ਦਿੱਲੀ ਦੇ ਵਿੱਚ ਤੇਜਰੀਵਾਲ ਸਾਹਿਬ ਤਿੰਨ ਜਿੱਤahara ਬਣੀਆਂ ਹੋਈਆਂ ਨੇ ਪਰ ਹੁਣ ਦਿੱਲੀ ਦੇ ਲੋਕ ਯਾਦ ਕਰਦੇ ਆ ਕੇਜਰੀਵਾਲ ਸਾਹਿਬ ਨੂੰ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਸਿੰਘ ਜੀ ਦੇ ਕੰਮਾਂ ਨੂੰ ਲੋਕ ਕਿੰਨਾ ਸਲਾਹ ਰਹੇ ਆ ਰੋਜ਼ ਵੀਡੀਓ ਦੇਖਦੇ ਆ ਸੋਸ਼ਲ ਮੀਡੀਆ ਤੇ ਕਿਸਾਨ ਇੰਨਾ ਖੁਸ਼ ਆ ਤੇ ਖੇਤਾਂ 'ਤੱਕ ਪਾਣੀ ਆ ਰਿਹਾ ਵਪਾਰੀਆਂ ਦੀ ਪਾਲਿਸੀ ਬਣਾ ਦਿੱਤੀ ਗਈ ਆ ਔਰ ਜਿਹੜਾ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਕਰਤਾ ਉਹ ਥੱਗੀ ਪੂਰੀ ਬੰਦ ਹੋ ਗਈ ਆ ਤੇ ਸਰਕਾਰਾਂ ਦਾ ਕੰਮ ਸ਼ੁਰੂ ਹੋ ਗਿਆ ਤੇ ਗਰੀਬਾਂ ਦੇ ਬੱਚਿਆਂ ਲਈ ਮੱਧ ਵਰਗੀ ਬੱਚਿਆਂ ਲਈ ਸਭ ਲਈ ਨੌਕਰੀਆਂ 55000 ਤੋਂ ਉੱਪਰ ਨੌਕਰੀਆਂ ਦੇ ਦਿੱਤੀਆਂ ਗਈਆਂ ਨੇ ਇਹ ਸਾਰੇ ਪੋਜ਼ਿਟਿਵ ਸਾਈਨ ਨੇ ਔਰ ਵਿਰੋਧੀਆਂ ਨੇ ਪਰ ਵਿਰੋਧੀਆਂ ਥੋੜਾ ਕਹਿਣਗੇ ਜੀ ਆਪ ਵਾਲੀ ਜਿੱਤਰੀ ਅਜ ਵਿਰੋਧੀਆਂ ਤਾਂ ਕਹੀ ਜਾਣਾ ਵੀ ਇਹਨਾਂ ਦਾ ਕੁਝ ਨਹੀਂ ਜੀ ਇਹਨਾਂ ਦਾ ਕੁਝ ਨਹੀਂ ਕਿਉਂਕਿ ਵਿਰੋਧੀਆਂ ਦਾ ਕੰਮ ਹੀ ਮਾੜਾ ਕਰਨਾ ਹੁੰਦਾ ਜੀ ਤੇ ਪਰ ਆਮਾਦੀ ਪਾਰਟੀ ਬਹੁਤ ਮਜ਼ਬੂਤੀ ਨਾਲ ਇਲੈਕਸ਼ਨ ਲੜ ਰਹੀ ਹੈ ਸੰਜੀਵ अरोड़ा ਜੀ ਦਾ ਕਰਦਾਰ ਉਹਦਾ ਸੁਭਾਅ ਜਿਹੜਾ ਹੈ ਜੀ ਬੜਾ ਨਿਕਾ ਸੁਭਾਅ ਰੇਗੂ ਮਿਰਾਲ ਸਾਹਿਬ ਨੇ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਕੈਂਪੇਨ ਜਿਹੜੀ ਚੱਲ ਰਹੀ ਹੈ ਅੱਜ 90 ਤੋਂ ਸਾਤਾ ਵੱਡਾ ਕਾਫਲਾ ਜਿਹੜਾ ਹੈ ਜੀ ਸਾਡੇ ਯੂਸ ਤੇ ਆਕੂਨ ਸਾਡੇ ਐਮਸੀ ਸਹਿਬਾਨ ਨਾਪਾ ਪਾਸੋਂ ਸਾਡੇ ਸਾਰੇ ਲੀਡਰ ਜਿੰਨੇ ਆ ਲੱਕੀ ਪਾਸੋਂ ਜਿੰਨੇ ਵੀ ਸਾਡੇ ਭਰਾ ਨੇ ਇੱਥੇ ਸਾਰੇ ਉਹ ਪੂਰੀ ਦਿਲ ਜਾਨ ਨਾਲ ਉਹਨੇ ਕੰਮ ਕੀਤਾ ਤੇ ਬਾ ਦੋ ਦਿਨ ਦਾ ਸਮਾਂ ਬਾਕੀ ਹੈ ਅੱਜ ਅਸੀਂ ਚੱਲੇ ਆਂ ਰੋਡ ਸ਼ੋ ਵੀ ਹੈ ਜੀ ਤੇ ਸੰਜੀਤ ਸਿੰਘ ਜੀ ਦਾ ਪ੍ਰੋਗਰਾਮ ਵੀ ਹੈਗਾ ਸਾਰੇ ਅਟੈਂਡ ਕਰਾਂਗੇ ਸਾਡੀਆਂ ਜਿਹੜੀਆਂ ਟੀਮਾਂ ਨੇ ਇਹ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਹਨ ਜੀ ਲੱਖ ਲੱਖ ਖੇਤਰ ਦੇ ਵਿੱਚ ਜੁੜਨ ਲੱਗੀਆਂ ਨੇ ਪਰ ਹਰੇਕ ਬੰਦਾ ਚਾਹੇ ਉਹ ਘਰ ਦੇ ਵਿੱਚ ਆ ਚਾਹੇ ਉਹ ਦੁਕਾਨ ਦੇ ਵਿੱਚ ਆ ਅਸੀਂ ਹਰੇਕ ਦੇ ਜਾ ਕੇ ਪੈਰੀਆਂ ਪਲਾਟ ਆ ਆਪਣੀ ਜਿਹੜੀਆਂ ਨੇ 3 ਸਾਲ ਦੀਆਂ ਪ੍ਰਾਪਤੀਆਂ ਉਹਦਾ ਪੇਪਰ ਇਕ ਦੇਣੇ ਆ ਤਾਂ ਉਹ ਇੰਨੇ ਕੁਛ ਹੁੰਦੇ ਨੇ ਕਹਿੰਦੇ ਜੀ ਤੁਸੀਂ ਇੰਨੀ ਕੰਨ ਨੂੰ ਗਰਮੀ ਵਿੱਚ ਘੁੰਮੀ ਜਾਂਦੇ ਹੋ ਕਾਮ ਪੜੇ ਜਿੱਤੀ ਪਈ ਐ ਸਿਰ ਬੜਾ ਪੋਜ਼ਿਟਿਵ ਸਾਇ ਹੈ ਨਾ ਔਰ ਇਹ ਸੈਮੀਫਾਈਨਲ ਹੈ ਜੀ ਪੰਜਾਬ ਦਾ ਇਹ ਸੈਮੀਫਾਈਨਲ ਹੈ ਇਹ ਸੈਮੀਫਾਈਨਲ ਦੇ ਵਿੱਚ ਕਾਂਗਰਸ ਜਿਹੜੀ ਹੈ ਬੁਰੇ ਤਰੀਕੇ ਨਾਲ ਹਾਰੇਗੀ ਬਾਕੀ ਪਾਰਟੀਆਂ ਬਹਾਨੀ ਆ ਔਰ ਆਮ ਪਾਰਟੀ ਕਰਦੇ ਜੀ ਲਗਾਤਾਰ ਬਰਕਰਾਰ ਰਹਿਗੀ ਕਾਹਗਾ ਬੜੀ ਮੇਡ ਡੋਗ ਟੈਸਟ ਵਲੇ ਬਿਆਨ ਇਸ ਤਰ੍ਹਾਂ ਬਣਦਾ ਕੀ ਕਹਿੰਦਾ ਜੀ ਉਹਨਾਂ ਨੇ ਕੀਦਾ ਜੀ ਸਾਰਿਆਂ ਦਾ ਸਾਰਿਆਂ ਦਾ ਅੱਛਾ ਹੁਣ ਯਾਦ ਆ ਉਹਨਾਂ ਨੂੰ ਆਪ ਆਪ ਬਣ ਕੇ ਐਮਐਲਏ ਮੰਤਰੀ ਬਣ ਕੇ ਉਹਨੂੰ ਡ੍ਰੌਪ ਕਰਦੇ ਸਿਆਲ ਨਹੀਂ ਉਹ ਡ੍ਰੌਪ ਕਰ ਸਕਦੇ ਕੋਈ ਨਹੀਂ ਇਹ ਤਾਂ ਫਟਕੀ ਹੁੰਦਾ ਜੀ ਇਹੋ ਜਿਹੇ ਟਾਈਮ ਤੇ ਆ ਗਏ ਨੇ ਜੀ ਕੋਈ ਨਾ ਕੋਈ ਇਹੋ ਜੀ ਗੱਲ ਕਰਦੇ ਇਹਨਾਂ ਦਾ ਧਿਆਨ ਬੰਡਿਆ ਜਾਂਦਾ ਠੀਕ ਹੈ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਅੱਜ ਅਸੀਂ ਨਸ਼ਾ ਮੁਕਤ ਪੰਜਾਬ ਕਰਨ ਵਾਲੇ ਪਾਸੇ ਵੱਧ ਰਹੇ ਹਾਂ ਨਸ਼ਾ ਲਿਆਂਦਾ ਕਿੰਨੇ ਜੀ ਕੌਣ ਸੀ ਕਰਦੋ ਸਰਕਾਰਾਂ ਕੀ ਦੀਆਂ ਸੀਗੇ ਆਮ ਆਦਮੀ ਪਾਰਟੀ ਦਾ ਲੋੜ ਹੀ ਨਹੀਂ ਸੀ ਜੀ ਪਾਰਟੀ ਬਣਾਉਣ ਦੀ ਜੇ ਚੰਗਾ ਕੰਮ ਕਰਦੇ ਇਹਨਾਂ ਦੀਆਂ ਨਲਾਇਕੀਆਂ ਨੇ ਜੀ ਇਹ ਪ੍ਰਾਣੀਆਂ ਰਵਾਇਤੀ ਪਾਰਟੀਆਂ ਦੇ ਨਾਰਾਇਕੀਆਂ ਨੇ ਹੀ ਆਮ ਆਦੀ ਪਾਰਟੀ ਨੂੰ ਜਨਮ ਦਿੱਤਾ। ਅੱਜ ਆਮ ਆਦੀ ਪਾਰਟੀ ਜਿਹੜੀ ਆ ਪੰਜਾਬ ਦੇ ਲੋਕਾਂ ਦੀ ਚਿਹਤੀ ਪਾਰਟੀ ਬਣ ਗਈ ਹੈ। ਪੂਰੇ ਦੇਸ਼ ਦੇ ਵਿੱਚ ਬਾ ਉਪਚੋਣਾ ਹੋ ਰਹੀਆਂ ਨੇ। ਠੀਕ ਹੈ ਯੂਪੀ ਵੀ ਹੋ ਰਹੀਆਂ ਨੇ। ਗੁਜਰਾਤ 'ਚ ਵੀ ਹੋ ਰਿਹਾ ਨੇ ਸਭ ਜਗ੍ਹਾ। ਸਾਡੇ ਅਰਵਿੰਦ ਕੇਜਰੀਬਾਹ ਸਾਹਿਬ, ਸੰਜੇ ਸਿੰਘ ਜੀ, ਭਗਵੰਤ ਮਾਨ ਜੀ ਹਰ ਜਗ੍ਹਾ ਜਾ ਕੇ ਦਫਤਾਰ ਕਰ ਰਹੇ ਆ। ਔਰ ਸਾਡਾ ਇੱਕ ਕੰਮ ਹੈ ਜੀ ਕਿ ਅਸੀਂ ਆਪਣੀ ਗੱਲ ਰੱਖਣੀ ਹੈ। ਔਰ ਜਿਵੇਂ ਗੁਜਰਾਤ ਦੇ ਵਿੱਚ ਪਹਿਲੀ ਵਾਰ ਇਲੈਕਸ਼ਨ ਲੜੀ ਆ ਆਮ ਆਦੀ ਪਾਰਟੀ 12-13% ਵੋਟਾਂ ਪਈਆਂ। 5 ਐਮਐਲਏ ਤੇ ਉੱਥੇ ਵੀ ਬੜਾ ਫਸਲਾ ਮੁਕਾਬਲਾ ਜੀ ਆਮ ਆਦਮੀ ਪਾਰਟੀ ਜਿੱਥੇ ਤੇ ਗਈ ਹੈ ਉਥੇ ਸਮੀਕਰਨ ਚੇਂਜ ਹੋ ਗਏ ਪੰਜਾਬ ਦੇ ਵਿੱਚ ਸਰਕਾਰ ਹੈ ਜੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਾਹਿਬ ਦੇ ਕੰਮਾਂ ਦੇ ਉੱਪਰ ਮੋਹਰ ਜਿਹੜੀ ਹੈ ਜੀ ਲੋਕ ਬਹੁਤ ਖੁਸ਼ ਹੋ ਕੇ ਲਾ ਰਹੇ ਨੇ ਕਿ ਵਾਕਈ ਅਗਰ 600 ਜੁੰਡ ਬਿਜਲੀ ਦਿੱਤੀ ਹੈ ਕਿਸੇ ਨੇ ਪੰਜਾਬ ਦੇ ਵਿੱਚ ਆ ਭਗਵੰਤ ਮਾਨ ਸਰਕਾਰ ਨੇ ਦਿੱਤੀ ਹੈ ਜੀ ਅਗਰ 55000 ਨੌਕਰੀਆਂ ਤਿੰਨਾਂ ਸਾਲਾਂ ਦੇ ਵਿੱਚ ਕਿਹਨਾਂ ਦਿੱਤੀਆਂ ਨੇ ਤਾਂ ਭਗਵੰਤ ਮਾਨ ਸਰਕਾਰ ਨੇ ਦਿੱਤੀਆਂ ਨੇ ਜੀ ਅਗਰ ਅੱਜ ਪੰਜਾਬ ਦੇ ਵਿੱਚ ਖੇਤਾਂ 'ਚ ਪਾਣੀ ਲੱਗਣਾ ਸ਼ੁਰੂ ਹੋਇਆ ਹੈ ਨਹਿਰੀ ਪਾਣੀ ਜਿਹੜਾ ਖਤਮ ਹੋ ਗਿਆ ਜੀ ਪਿੰਡ ਉਹ ਭ ਐਨਓਸੀ ਜਿਹੜੀ ਹੈ ਜੀ ਜਾਂ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਹੈ ਕਿੰਨੇ ਕੀਤਾ ਜੀ ਆਮ ਆਦੀ ਪਾਰਟੀ ਨੇ ਕੀਤਾ ਜੀ ਔਰ ਕਰਪਸ਼ਨ ਦੇ ਵਿੱਚ ਵੱਡੀ ਠੱਲ ਪਈ ਹੈ ਵੱਡੇ ਵੱਡੇ ਅਫੀਸਰ ਸਹਿਬਾਨ ਜਿਹੜੇ ਹੈ ਜਿਹੜੇ ਜਿਹੜੇ ਕਰਪਸ਼ਨ ਕਰਦੇ ਸੀ ਉਹ ਫੜ ਕੇ ਜੇਲ੍ਹਾਂ ਚ ਬੰਦ ਕਰਤੇ ਨੇ ਕੁਲਿੰਗ ਸਾਡੇ ਵੀ ਜਿਹੜੇ ਐਮਐਲਏ ਸਹਿਬਾਨ ਸੋ ਕਹਿਣ ਦਾ ਭਾਵ ਹੈ ਇੱਕ ਬੜੇ ਪੋਜ਼ਿਟਿਵ ਸੈਂਟਰ ਨੇ ਔਰ ਬੜੀ ਪੋਜ਼ਿਟਿਵ ਵੇਵ ਹੈ ਪੰਜਾਬ ਦੇ ਲੋਕ ਦੀ ਗਰਾਊਂਡ ਲੈਵਲ ਦੀ ਮੈਂ ਤੁਹਾਨੂੰ ਰਿਪੋਰਟ ਦੱਸ ਮੈਂ ਜਾਨਣਾ ਘਰਾਂ ਚ ਜਿਹੜੇ ਇਨੋਸੈਂਟ ਲੋਕ ਨੇ ਬਿਲਕੁਲ ਹੀ ਮੈਂ ਪੁੱਛਦਾ ਕਿ ਮਾਤਾ ਆਮ ਆਦੀ ਪਾਰਟੀ ਤੋਂ ਆਏ ਆ ਜੀ ਮੈਂ ਸਾਬੇ ਉਡੇ ਕੋਲੇ ਆਏ ਸੀ ਜੀ ਬੇਨਤੀ ਕਰਨ ਵਾਸਤੇ ਉਹ ਕਹਿੰਦੇ ਦੱਸੋ ਜੀ ਇੱਥੇ ਕੀ ਹੈ ਜੀ ਸਾਡੇ ਸੰਜੀਵ ਰੋੜਾ ਜੀ ਕਹਿੰਦੇ ਜੀ ਤੁਸੀਂ ਤਾਂ ਅੱਜ ਆਏ ਹੋ ਸੰਜੀਵ ਰੋੜਾ ਜੀ ਸਾਡੇ ਕੋਲ 4 ਵਰੀ ਪਹਿਲਾਂ ਘਰ ਘਰ ਹੋ ਕੇ ਚਲੇ ਗਏ ਲੋਕਾਂ ਦੇ ਜਿਹੜੇ ਉਮੀਦਾਂ ਨੇ ਉਹਦੇ ਉੱਪਰ ਖਰਾਬ ਕਰਨ ਦੀ ਕੋਸ਼ਿਸ਼ ਕਰੀਏ ਲੋਕ ਜਿਹੜੇ ਹਨ ਜੀ ਲੋਕਤੰਤਰ ਦੇ ਲੋਕ ਵੱਡੇ ਹੁੰਦੇ ਆ ਲੋਕਾਂ ਨੇ ਫੈਸਲਾ ਕਰਨਾ ਲੋਕ ਵੱਡੇ ਆ ਲੋਕਾਂ ਲਈ ਹੀ ਸੇਵਾ ਜਿਹੜੀ ਕਰਨਾ ਸਾਡਾ ਫਰਜ਼ ਬਣਦਾ ਸਿਕ ਗੱਲ ਕਹਾਂ ਤੁਹਾਡੇ ਚੈਨਲ ਤੇ ਕਾਂਗਰਸ ਨਹੀਂ ਆਉਂਦੀ ਜ਼ਿੰਦਗੀ ਜੀ ਇਹ ਭੁੱਲ ਜੋ ਜੀ ਪੰਜਾਬ ਦੇ ਵਿੱਚ ਨਾ ਕਾਂਗਰਸ 아이 ਜਿਵੇਂ ਹਰਿਆਣਾ ਚੱਲੀ ਸੀ ਨਾ ਕਾਂਗਰਸ ਵੀ ਬਣ ਗਈ ਸਰਕਾਰ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਇੱਥੇ ਵੀ ਕਈ ਮੁੱਖ ਮੰਤਰੀ ਦੁਰੇ ਫਿਰਦੇ ਨੇ ਪੰਜਾਬ ਦੇ ਵਿੱਚ ਨਹੀਂ ਕਾਂਗਰਸ ਆਉਂਦੀ ਇਹ ਇੱਕ ਕਨਫਰਮ